ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ। ਸੱਚੀ ਕਹਾਣੀ ਹੈ ਜਿਹੜੀ ਮੈਂ ਤੁਹਾਨੂੰ ਸੁਣਾਉਣੀ ਹੁੰਦੀ ਅੱਜ ਕੱਲ੍ਹ, ਇਹ ਸੱਚੀਆਂ ਹੁੰਦੀਆਂ ਨੇ। ਇਹ ਵੀ ਕਿਸੇ ਪਿੰਡ ਦੀ ਘਟਨਾ ਹੈ, ਪੁਰਾਣੇ ਸਮੇਂ ਦੀ ਹੋਈ ਆ। ਸਰਦਾਰਾਂ ਦੇ ਘਰੇ ਇੱਕੋ ਹੀ ਧੀ ਹੈ। ਉਹ ਪਹਿਲਾਂ ਉਹ ਕੁੜੀ ਦਾ ਪਿਓ ਮਰ ਜਾਂਦਾ ਹੈ, ਮਾਵਾਂ ਧੀਆਂ ਰਹਿ ਜਾਂਦੀਆਂ ਨੇ। ਜ਼ਮੀਨ ਜਾਇਦਾਦ ਕਾਫੀ ਹੁੰਦੀ ਹੈ, ਕੋਠੀ ਬਹੁਤ ਵੱਡੀ ਪਾਈ ਹੁੰਦੀ ਹੈ, ਹਵੇਲੀ। ਹੁਣ ਜਦੋਂ ਉਹਦੀ ਮਾਂ ਦੀ ਮੌਤ ਹੋ ਜਾਂਦੀ ਹੈ, ਕੁੜੀ ਰੋਂਦੀ ਹੈ ਬੈਠੀ, ਲੋਕ ਪਿੰਡ ਦੀਆਂ ਜਨਾਨੀਆਂ ਬੈਠੀਆਂ ਨੇ, ਰਿਸ਼ਤੇਦਾਰ ਬੈਠੇ ਨੇ। ਤਾਂ ਕੁੜੀ ਬੈਠੀ ਹੁੰਦੀ ਹੈ, ਉਹਦੇ ਪਿੱਛੋਂ ਕੋਈ ਆਵਾਜ਼ ਆਉਂਦੀ ਹੈ। ਉਹਨੂੰ ਕਹਿਣ ਲੱਗੀ ਵੀ ਉਹ ਕਿਸੇ ਨਾਲ ਗੱਲ ਕਰਦੀ ਹੈ, ਕੋਈ ਜਨਾਨੀ ਔਰਤ ਇੱਕ ਹੋਰ ਔਰਤ ਨਾਲ ਗੱਲ ਕਰ ਰਹੀ ਆ। ਕਹਿੰਦੀ, ਕਿਸਮਤ ਦੇਖੋ ਇਹ ਕੁੜੀ ਦੀ, ਕਿੱਥੋਂ ਤੋਂ ਕਿੱਥੇ ਪਹੁੰਚਾਤੀ ਰੱਬ ਨੇ, ਕਰਮ ਕਹਿੰਦੀ ਬਹੁਤ ਬਲੀ ਨੇ। ਉਹਨੇ ਫਟਾਫਟ ਦੇਖਿਆ ਵੀ ਕੌਣ ਗੱਲ ਕਰ ਰਿਹਾ, ਕਿਹਦੇ ਬਾਰੇ ਹੋ ਰਹੀ ਆ। ਉਹਨੇ ਫਟਾਫਟ ਪਿੱਛੇ ਝਾਕੀ ਤਾਂ ਉਹਦੀ ਉਹਦੇ ਨਾਲ ਅੱਖ ਰਲ ਗਈ, ਉਹ ਤੀਵੀਂ ਨਾਲ। ਉਹ ਵੀ ਸਮਝ ਗਈ ਵੀ ਇਹਨੇ ਸੁਣ ਲਿਆ, ਕਿਉਂ ਚਿਹਰੇ ਤੋਂ ਪਤਾ ਲੱਗ ਜਾਂਦਾ, ਕੁੜੀ ਨੇ ਵੀ ਦੇਖ ਲਿਆ ਵੀ ਇਹਨੇ ਗੱਲ ਕਰੀ ਹੈ। ਉਹ ਹੈਗੀ ਸੀ ਕੋਈ ਰਿਸ਼ਤੇਦਾਰ। ਚਲੋ ਉਹਦੀ ਮਾਂ ਦਾ ਭੋਗ ਪਿਆ, ਕੁੜੀ ਵਕੀਲ ਬਣ ਗਈ ਸੀ। ਭੋਗ ਪਿਆ ਤਾਂ ਕੁੜੀ ਦੇ ਮਨ 'ਚ ਇਹ ਗੱਲ ਚੱਲ ਰਹੀ ਹੈ ਵੀ ਕਰਮ ਕਿੰਨੇ ਬਲੀ ਨੇ, ਵੀ ਇਹ ਤਾਂ ਸਰਦਾਰਨੀ ਬਣ ਗਈ ਕੁੜੀ ਤਾਂ, ਵੀ ਕਿੰਨੇ ਇਹਦੇ ਤੇਜ਼ ਕਰਮ ਨੇ। ਉਹਨੇ ਕਿਹਾ, ਮੈਨੂੰ ਇੰਨੀ ਜਿਹੀ ਗੱਲਾਂ ਉਹਨੇ ਕਿਉਂ ਕਹੀਆਂ? ਤਾਂ ਉਹ ਆਪਦੀ ਉਸ ਰਿਸ਼ਤੇਦਾਰੀ 'ਚ ਪਹੁੰਚ ਗਈ ਉਹਦੇ ਕੋਲੇ। ਉਹਨੂੰ ਜਾ ਕੇ ਕਹਿਣ ਲੱਗੀ ਵੀ ਭੂਆ, ਵੀ ਸੱਚ ਦੱਸੀਂ ਵੀ ਤੈਂ ਉਹਦੇ ਇਹ ਗੱਲ ਕਿਉਂ ਕਰੀ ਤੀ ਮੇਰੀ ਮਾਂ ਦੇ, ਜਦੋਂ ਮੇਰੀ ਮਾਂ ਮੁੱਕੀ ਹੈ ਜਿਹੜੇ ਦਿਨ। ਉਹ ਕਹਿੰਦੀ ਵੀ ਪੁੱਤ, ਮੈਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਨਹੀਂ, ਵੀ ਜਿਹੜੀ ਤੇਰੀ ਸਕੀ ਭੂਆ ਹੈ ਨਾ, ਉਹ ਤੋਂ ਪੁੱਛ ਲੈ ਜਾ ਕੇ, ਵੀ ਕੋਈ ਉਹਨੂੰ ਜ਼ਿਆਦਾ ਪਤਾ ਹੈ। ਹੁਣ ਕੁੜੀ ਨੂੰ ਹੋਰ ਵਹਿਮ ਹੋ ਗਿਆ ਵੀ ਇਹੋ ਜਿਹਾ ਕੀ ਹੈ ਜਿਹੜਾ ਉਹ ਭੂਆ ਨੂੰ ਜ਼ਿਆਦਾ ਪਤਾ ਹੈ, ਵੀ ਗੱਲ ਤਾਂ ਇਹ ਕਰ ਰਹੀ ਸੀ। ਚਲੋ ਉਹ ਆਪਦੀ ਉਹ ਭੂਆ ਕੋਲੇ ਵਗ ਗਈ ਜਿਹੜੀ ਉਹਦੀ ਸਕੀ ਭੂਆ ਸੀ।
ਉਹ ਭੂਆ ਕੋਲੇ ਗਈ ਜਦੋਂ, ਉਹ ਭੂਆ ਉਹਨੂੰ ਕਹਿਣ ਲੱਗੀ, ਕਹਿੰਦੀ, ਚੰਗਾ ਹੋਇਆ ਤੂੰ ਆ ਗਈ ਧੀਏ। ਕਹਿੰਦੀ, ਤੇਰੀ ਮਾਂ ਵੀ, ਕਹਿੰਦੀ, ਇਹੀ ਬੋਝ ਲੈ ਕੇ ਮੁੱਕ ਗਈ। ਕਹਿੰਦੀ, ਹੁਣ ਮੇਰੇ ਮਨ ਤੇ ਬੋਝ ਹੈ ਇਹ ਵੀ ਮੈਂ ਵੀ ਬਿਮਾਰ ਰਹਿੰਦੀ ਹਾਂ। ਕਹਿੰਦੀ, ਮੈਂ ਤਾਂ ਸੋਚਿਆ ਤੀ ਵੀ ਮੈਂ ਤੈਨੂੰ ਮਿਲਾਂ, ਵੀ ਤੈਨੂੰ ਸਾਰੀ ਗੱਲਬਾਤ ਦੱਸਾਂ, ਵੀ ਮੈਂ ਵੀ ਕਿਤੇ ਇਹ ਬੋਝ ਨੂੰ ਲੈ ਕੇ ਨਾ ਮੁੱਕ ਜਾਂ। ਉਹ ਕਹਿੰਦੀ, ਭੂਆ ਦੱਸ ਕੀ ਬੋਝ ਹੈ? ਤਾਂ ਉਹ ਸਾਰੀ ਗੱਲ ਦੱਸ ਦਿੰਦੀ ਹੈ ਉਹਨੂੰ ਵੀ ਮੇਰੇ ਭਾਈ ਭਰਜਾਈ ਦੇ ਤਾਂ ਕੋਈ ਔਲਾਦ ਨਹੀਂ ਸੀ, ਵੀ ਤੈਨੂੰ ਛੋਟਾ ਜਿਹਾ ਗੱਡੀਆਂ ਵਾਲੀ ਤੋਂ ਲਿਆ ਸੀ ਉਹਨਾਂ ਨੇ, ਵੀ ਤੂੰ ਗੱਡੀਆਂ ਵਾਲਿਆਂ ਦੀ ਕੁੜੀ ਐ, ਵੀ ਸਾਰਾ ਲਿਖ ਲਖਿਆ ਕਰਕੇ ਪੱਕਾ ਕੰਮ ਕਰਿਆ ਹੋਇਆ ਸੀ, ਵੀ ਉਹ ਕਾਗਜ਼ ਕਿਤੇ ਘਰੇ ਹੀ ਹੋਊਗਾ, ਤੂੰ ਹੱਥ ਹੇਠ ਕਰ ਲਈਂ ਆਪਦੇ। ਉਹ ਸਾਰੀ ਕਹਾਣੀ ਦੱਸ ਦਿੰਦੀ ਆ ਉਹਨੂੰ। ਤਾਂ ਹੁਣ ਕੁੜੀ ਬੜੀ ਪਰੇਸ਼ਾਨ ਹੁੰਦੀ ਹੈ ਸੁਣ ਕੇ, ਐਡੀ ਵੱਡੀ ਗੱਲ ਸੁਣੇ। ਕਿੱਥੇ ਤਾਂ ਬੱਚੇ ਨੂੰ ਹੁੰਦਾ ਵੀ ਮੈਂ ਇਹਨਾਂ ਦੀ ਧੀ ਆਂ ਸਰਦਾਰਾਂ ਦੀ, ਕਿੱਥੇ ਐਡੀ ਘਟਨਾ ਸੁਣੇ, ਉਹ ਵੀ ਧੀ ਗੱਡੀਆਂ ਵਾਲਿਆਂ ਦੀ। ਤਾਂ ਹੁੰਦਾ ਕੀ ਹੈ, ਸਰਦਾਰਾਂ ਦੇ ਕੋਈ ਔਲਾਦ ਨਹੀਂ ਹੁੰਦੀ। ਉਹ ਗੱਡੀਆਂ ਵਾਲੇ ਪਿੰਡ 'ਚ ਉਤਰੇ ਹੁੰਦੇ ਨੇ ਉਹਨਾਂ ਦੇ, ਜਿਵੇਂ ਜਿਹੜੇ ਪਿੰਡਾਂ 'ਚ ਆ ਕੇ ਬਹਿੰਦੇ ਨੇ ਗੱਡੀਆਂ ਵਾਲੇ ਨਾ, ਇਹ ਘਰਾਂ ਨਾਲ ਸਾਂਝ ਬਣਾ ਲੈਂਦੇ ਨੇ। ਕਿਸੇ ਦੇ ਰੋਟੀ ਖਾ ਲਈ, ਦਾਲ ਸਬਜ਼ੀ ਲਿਆਂਦੀ, ਚਾਹ ਦੁੱਧ ਲਿਆਂਦਾ, ਤਾਂ ਉਹੀ ਸਰਦਾਰਾਂ ਨਾਲ ਉਹਨਾਂ ਨੇ ਸਾਂਝ ਪਾਈ ਹੋਈ ਸੀ, ਉਹਨਾਂ ਦੇ ਘਰੋਂ ਦੁੱਧ ਲੈ ਜਾਂਦੀ ਉਹ। ਤਿੰਨ ਕੁੜੀਆਂ ਸੀ ਗੱਡੀਆਂ ਵਾਲੀ ਦੇ, ਦੋ ਵੱਡੀਆਂ ਸੀ, ਇੱਕ ਉਹਦੀ ਗੋਦੀ ਸੀ ਕੁੜੀ। ਤਾਂ ਉਹ ਜਦੋਂ ਦੁੱਧ ਲੈਣ ਆਉਂਦੀ, ਉਹ ਸੋਚਦੀ ਸਰਦਾਰਨੀ ਵੀ ਲੈ, ਇਹਨੂੰ ਤਿੰਨ ਜਵਾਕ ਦੇ ਰੱਖੇ ਨੇ, ਕੁਛ ਖਾਣ ਪੀਣ ਨੂੰ ਹੈ ਨਹੀਂ, ਸਾਡੇ ਇੰਨਾ ਕੁਛ, ਸਾਨੂੰ ਰੱਬ ਨੇ ਇੱਕ ਵੀ ਨਹੀਂ ਬੱਚਾ ਦਿੱਤਾ। ਇੱਕ ਦਿਨ ਉਹ ਆਈ ਗੱਡੀਆਂ ਵਾਲੀ, ਕਹਿੰਦੀ, ਸਰਦਾਰਨੀ, ਮੇਰੇ ਜਵਾਕ, ਕਹਿੰਦੀ, ਸਵੇਰ ਦੇ ਭੁੱਖੇ ਨੇ ਅੱਜ, ਵੀ ਘੁੱਟ ਦੁੱਧ ਦੇ ਦੇ ਇਹਨਾਂ ਨੂੰ, ਚਾਹ ਬਣਾ ਦੂੰਗੀ। ਉਹਨੇ ਗੜਬੀ ਦੁੱਧ ਦੀ ਭਰ ਕੇ ਦੇਤੀ, ਚਲੀ ਗਈ ਉਹ। ਹੁਣ ਉਹ ਸੋਚਦੀ ਹੈ ਵੀ ਜੇ ਆਹ ਕੁੜੀ ਮੈਂ ਲੈ ਲਾਂ ਇਹ ਤੋਂ, ਇਹਨਾਂ ਦੇ ਤਾਂ ਭੁੱਖੇ ਹੀ ਮਰਦੇ ਨੇ ਜਵਾਕ। ਭਾਈ ਉਹਨੇ ਆਪਦੇ ਘਰ ਵਾਲੇ ਨਾਲ ਸਲਾਹ ਕਰੀ। ਉਹ ਕਹਿੰਦਾ, ਦੇਖ ਲੈ ਜੇ ਦਿੰਦੀ ਹੈ, ਪਾਲ ਲੇਂਗੀ? ਕਹਿੰਦੀ, ਹਾਂ। ਕਹਿੰਦਾ, ਪੁੱਛ ਲੈ ਫਿਰ ਜੇ ਦਿੰਦੀ ਹੈ। ਤਾਂ ਉਹ ਜਦੋਂ ਫੇਰ ਆਈ ਮੁੜ ਕੇ ਗੱਡੀਆਂ ਵਾਲੀ ਕਈ ਦਿਨਾਂ ਬਾਅਦ, ਉਹਨੇ ਫੇਰ ਉਹਨੂੰ ਕਿਹਾ, ਕਹਿੰਦੀ, ਤੂੰ ਆਹ ਤੇਰੀ ਜਿਹੜੀ ਗੋਦੀ ਵਾਲੀ ਕੁੜੀ ਆ, ਕਹਿੰਦੀ, ਜੇ ਮੈਨੂੰ ਦੇ ਦੇ ਵੀ ਅਸੀਂ ਪਾਲ ਲਈਏ ਇਹਨੂੰ, ਸਾਡੇ ਤਾਂ ਔਲਾਦ ਹੀ ਨਹੀਂ ਹੈਗੀ, ਦੇਖ ਲੈ।
ਉਹ ਕਹਿੰਦੀ ਵੀ ਚੁੱਪ ਕਰਕੇ ਵਗ ਗਈ ਦੁੱਧ ਲੈ ਕੇ। ਗਈ ਹੋਈ ਤਾਂ ਕਈ ਦਿਨ ਨਾ ਆਈ। ਹੁਣ ਉਹ ਸਰਦਾਰਨੀ ਸੋਚਦੀ ਹੈ ਵੀ ਪਤਾ ਨਹੀਂ ਉਹ ਗੁੱਸਾ ਕਰ ਗਈ, ਉਹਦੀ ਧੀ ਮੰਗ ਲਈ ਮੈਂ। ਤਾਂ ਕਈ ਦਿਨਾਂ ਪਿੱਛੋਂ ਉਹ ਆਪਦੇ ਘਰ ਵਾਲੇ ਨੂੰ ਲੈ ਕੇ ਆਈ ਨਾਲ। ਜਦੋਂ ਸਰਦਾਰਨੀ ਨੇ ਦੇਖਿਆ, ਪਹਿਲਾਂ ਤਾਂ ਉਹ ਘਬਰਾਈ ਵੀ ਮੈਂ ਇਹਦੀ ਕੁੜੀ ਮੰਗੀ ਤੀ, ਪਤਾ ਨਹੀਂ ਕੋਈ ਗੁੱਸਾ ਮੰਨ ਗਿਆ, ਆਪਦੇ ਘਰ ਵਾਲੇ ਨੂੰ ਲੈ ਕੇ ਆਈ ਹੈ, ਕੋਈ ਉਲਾਂਭਾ ਦੇਣ ਆ ਰਹੇ ਨੇ, ਵੀ ਕਿਤੇ ਇਹਨਾਂ ਨੂੰ ਬੁਰੀ ਲੱਗੀ ਹੋਵੇ ਗੱਲ, ਵੀ ਪਤਾ ਨਹੀਂ ਕਿਉਂ ਅੱਜ ਇਹ ਆਪਦੇ ਘਰ ਵਾਲੇ ਨੂੰ ਲੈ ਕੇ ਆਈ ਹੈ ਨਾਲ। ਉਹ ਡਰਦੀ ਡਰਦੀ ਜੀ ਬਾਹਰ ਨਿਕਲੀ ਤਾਂ ਗੱਡੀਆਂ ਵਾਲੀ ਕਹਿਣ ਲੱਗੀ, ਸਰਦਾਰਨੀ, ਜਿਹੜੀ ਤੈਂ ਉੱਦੇ ਮੈਨੂੰ ਗੱਲ ਕਹੀ ਤੀ, ਅੱਜ ਕਹਿ ਦੇ, ਮੇਰੇ ਘਰ ਵਾਲੇ ਨੂੰ ਕਹਿ ਦੇ। ਉਹ ਕਹਿੰਦੀ, ਕਿਉਂ, ਸਲਾਹ ਕਰਕੇ ਆਏ ਹੋ? ਕਹਿੰਦੀ, ਹਾਂ। ਕਹਿੰਦੀ, ਜੇ ਸਲਾਹ ਹੈ ਫਿਰ ਦੇ ਦਿਓ, ਤਿਆਰ ਆ ਮੈਂ ਤਾਂ ਲੈਣ ਨੂੰ। ਚਲੋ ਜੀ, ਉਹਨਾਂ ਦੇ ਪੱਲੇ ਪਾਤੀ ਸਰਦਾਰਾਂ ਦੇ ਗੱਡੀਆਂ ਵਾਲੀ ਨੇ। ਸੌਦਾ ਕਰ ਲਿਆ 3 ਲੱਖ 'ਚ, ਵੀ ਸਾਨੂੰ 3 ਲੱਖ ਰੁਪਈਆ ਦੇ ਦਿਓ। ਹੁਣ ਉਹਨਾਂ ਦੇ ਕਾਹਦਾ ਘਾਟਾ ਸੀ, ਉਹਨਾਂ ਨੇ ਦੇਤਾ। ਆਪਸ ਵਿੱਚ ਹੀ ਸਮਝੌਤਾ ਕਰਕੇ ਕਾਗਜ਼ ਤੇ ਲਿਖ ਲਿਆ, ਦੋਹਾਂ ਧਿਰਾਂ ਨੇ ਇੱਕ ਇੱਕ ਕਾਗਜ਼ ਲੈ ਲਿਆ, ਉੱਤੇ ਦਸਤਖਤ ਕਰ ਲਏ, ਗੱਡੀਆਂ ਵਾਲੇ ਦਾ ਅੰਗੂਠਾ ਲਵਾ ਲਿਆ। ਤੇ ਉਹਨਾਂ ਨੂੰ ਕਹਿੰਦੀ ਵੀ ਹੁਣ ਤੁਸੀਂ ਪਿੰਡ 'ਚ ਨਾ ਰਹਿਓ ਹਲੇ, ਇੱਥੋਂ ਚਲੇ ਜਾਇਓ, ਵੀ ਤੁਹਾਨੂੰ ਬੱਚੇ ਦਾ ਮੋਹ ਆਊਗਾ ਦੇਖ ਕੇ, ਵੀ ਐਵੇਂ ਕੋਈ ਗੱਲ ਨਿਕਲ ਜਾਂਦੀ ਹੈ, ਵੀ ਇਹ ਗੱਲ ਤੁਹਾਡੇ ਤੇ ਮੇਰੇ ਵਿੱਚ ਹੀ ਰਹੇ, ਲੀਕ ਨਾ ਇਹਨੂੰ ਕਰਿਓ ਕਿਤੇ ਵੀ। ਚਲੋ ਜੀ, ਉਹਦੇ ਤੇ ਲਿਖ ਲਿਆ ਸਾਰਾ ਕੁਛ ਵੀ ਫਲਾਨੇ ਗੱਡੀਆਂ ਵਾਲੇ ਦੀ ਧੀ ਹੈ ਇਹ, ਅੱਜ ਤੋਂ ਸਾਡੀ ਬਣ ਗਈ ਮਤਵੰਨਾ, ਸਾਡਾ ਸਾਰਾ ਕੁਛ ਇਹਦਾ ਹੈ। ਹੁਣ ਭਾਈ ਉਹ ਕੁੜੀ ਪਲਦੀ ਹੈ, ਨੌਜਵਾਨ ਹੋ ਗਈ ਕੁੜੀ, ਪੜ੍ਹਾਈ ਲਿਖਾਈ, ਕੁੜੀ ਵਕੀਲ ਬਣ ਗਈ। ਪਹਿਲਾਂ ਉਹਦੇ ਪਿਓ ਦੀ ਮੌਤ ਹੋ ਜਾਂਦੀ ਹੈ, ਫਿਰ ਉਹਦੀ ਮਾਂ ਦੀ ਹੋ ਜਾਂਦੀ ਹੈ, ਕੁੜੀ ਇਕੱਲੀ ਰਹਿ ਜਾਂਦੀ ਹੈ। ਜਦੋਂ ਇਕੱਲੀ ਰਹਿ ਜਾਂਦੀ ਹੈ, ਹੁਣ ਉਹ ਇੱਕ ਦਿਨ ਉਹ ਕਚਹਿਰੀਆਂ 'ਚੋਂ ਆਉਂਦੀ ਹੈ, ਆ ਕੇ ਗੱਡੀ ਲਾਉਂਦੀ ਹੈ, ਨੌਕਰ ਚਾਕਰ ਰੱਖੇ ਹੋਏ ਨੇ। ਗੱਡੀ ਅੰਦਰ ਲਾਈ ਉਹਨੇ ਤਾਂ ਦੇਖਦੀ ਹੈ ਉਹ ਬਾਰ ਦੇ ਵਿੱਚ ਇੱਕ ਗੱਡੀਆਂ ਵਾਲਾ ਖੜ੍ਹਾ ਹੈ, ਖੇਸੀ ਜਿਹੀ ਦੀ ਬੁੱਕਲ ਮਾਰੀ, ਸਿਆਲ ਦਾ ਮਹੀਨਾ ਸੀ, ਮੂੰਹ ਸਿਰ ਜਿਹਾ ਲੁਕੋਈ ਖੜ੍ਹਾ ਹੈ ਕੱਪੜੇ ਗੱਡੀਆਂ ਵਾਲੇ ਨੇ। ਤਾਂ ਉਹ ਸੋਚਦੀ ਹੈ ਵੀ ਕੌਣ ਹੈ ਇਹ। ਜਦੋਂ ਉਹ ਗੱਡੀ 'ਚੋਂ ਉਤਰ ਕੇ ਜਾਣ ਲੱਗੀ ਤਾਂ ਉਹ ਬੰਦਾ ਹੈ ਨਾ ਉੱਥੇ। ਉਹਨੇ ਆਲੇ ਦੁਆਲੇ ਸਾਰੇ ਦੇਖਿਆ, ਉਹਨੂੰ ਕਿਤੇ ਨਹੀਂ ਦਿਸਿਆ, ਕਿਸੇ ਗਲੀ ਵਿੱਚ ਦੀ ਲੰਘ ਗਿਆ ਕਿਧਰੇ ਨੂੰ। ਉਹ ਬੜੀ ਹੈਰਾਨ ਹੋਈ ਵੀ ਇਹ ਆਇਆ ਵੀ ਸੀ, ਵੀ ਕਿਤੇ ਇਹ ਮੇਰਾ ਬਾਪ ਤਾਂ ਨਹੀਂ। ਹੁਣ ਉਹਨੂੰ ਪਤਾ ਵੀ ਪਿੰਡ 'ਚ ਰਹਿੰਦੇ ਨੇ ਗੱਡੀਆਂ ਵਾਲੇ।
ਪਹਿਲਾਂ ਤਾਂ ਜਿਵੇਂ ਉਹਦੀ ਭੂਆ ਨੇ ਦੱਸਿਆ ਵੀ ਕਾਗਜ਼ ਲਿਖਿਆ, ਉਹ ਟਰੰਕ ਫਰੋਲਦੀ ਹੈ। ਪੀਲਾ ਹੋਇਆ ਕਾਗਜ਼, ਕਿਉਂ ਇੰਨੇ ਸਾਲਾਂ ਦਾ ਕਾਗਜ਼ ਪੀਲਾ ਹੋ ਗਿਆ ਪਿਆ ਟਰੰਕ 'ਚ, ਉਹਨੂੰ ਲੱਭ ਜਾਂਦਾ ਫਟਿਆ, ਅੱਧ ਫਟਿਆ ਜਿਹਾ। ਤਾਂ ਉਹ ਪੜ੍ਹਦੀ ਹੈ ਚੱਕ ਕੇ ਕਾਗਜ਼ ਨੂੰ, ਉਹਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਉਂਦੇ ਨੇ। ਫੇਰ ਉਹ ਪਿੰਡ 'ਚ ਜਾਂਦੀ ਹੈ ਜਿੱਥੇ ਗੱਡੀਆਂ ਵਾਲੇ ਰਹਿੰਦੇ ਨੇ। ਉਹਨਾਂ ਦੇ ਜਾਂਦੀ ਹੈ ਜਦੋਂ, ਉਹ ਨਾਂ ਜਾ ਕੇ ਪੁੱਛਦੀ ਹੈ ਵੀ ਆਹ ਨਾਂ ਦਾ ਬੰਦਾ ਰਹਿੰਦਾ ਇੱਥੇ? ਉਹ ਦੱਸ ਦਿੰਦੇ ਨੇ ਵੀ ਹਾਂ, ਉਹ ਕੁੱਲੀ ਹੈ ਉਹਦੀ। ਜਦੋਂ ਜਾਂਦੀ ਹੈ ਤਾਂ ਉਹੀ ਬੰਦਾ ਜਿਹੜਾ ਉਹਨੇ ਦੇਖਿਆ ਹੁੰਦਾ ਬਾਰ 'ਚ ਖੜ੍ਹਾ, ਉਹ ਬੈਠਾ ਹੁੰਦਾ ਅੰਦਰ। ਕੁੜੀ ਜਾ ਕੇ ਉਹਨੂੰ ਜੱਫੀ ਪਾ ਲੈਂਦੀ ਹੈ। ਉਹ ਵੀ ਸਮਝ ਜਾਂਦਾ, ਉਹ ਵੀ ਉਹਨੂੰ ਜੱਫੀ ਪਾ ਕੇ ਉਹ ਰੋਂਦਾ ਫਿਰ, ਬਹੁਤ ਰੋਂਦਾ ਉਹ ਵੀ। ਕੁੜੀ ਨੇ ਤਾਂ ਰੋਣਾ ਹੀ ਹੈ। ਤਾਂ ਜਿਹੜਾ ਉਹ 3 ਲੱਖ ਲੈਂਦੇ ਨੇ, ਉਹਨੂੰ ਸਾਂਭ ਕੇ ਰੱਖਦੇ ਨੇ। ਜਦੋਂ ਉਹ ਕੁੜੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋਈਆਂ, ਉਹਨੇ ਦੋਹਾਂ ਕੁੜੀਆਂ ਦਾ ਵਿਆਹ ਕਰਤਾ। ਹੁਣ ਉਹਦੇ ਘਰ ਵਾਲੀ ਸੀ ਜਿਹੜੀ ਗੱਡੀਆਂ ਵਾਲੀ, ਉਹ ਬਿਮਾਰ ਪਈ ਸੀ ਮੰਜੇ 'ਤੇ, ਉਹਨੂੰ ਕੈਂਸਰ ਸੀ। ਹੁਣ ਉਹਨਾਂ ਕੋਲੇ ਇਲਾਜ ਕਰਨ ਨੂੰ, ਕਰਾਉਣ ਨੂੰ ਵੀ ਪੈਸਾ ਨਹੀਂ ਸੀ। ਤਾਂ ਉਹ ਕੁੜੀ ਨੇ ਜਦੋਂ ਦੇਖਿਆ ਵੀ ਅੰਦਰ ਕੁੱਲੀ 'ਚ ਇੱਕ ਤਾਂ ਮੇਰਾ ਬਾਪ ਹੈ, ਵੀ ਇੱਕ ਔਰਤ ਪਈ ਆ, ਵੀ ਇਹ ਮੇਰੀ ਮਾਂ ਹੋਣੀ ਹੈ। ਉਹਨੇ ਪੁੱਛਿਆ ਵੀ ਕੀ ਹੋ ਗਿਆ? ਉਹਨੂੰ ਜਾ ਕੇ ਜੱਫੀ ਪਾਉਣ ਲੱਗੀ, ਉਹਦੀ ਮਾਂ ਨੇ ਪਰਾਂ ਮੂੰਹ ਕਰ ਲਿਆ। ਚਾਹੁੰਦੇ ਹੋਏ ਵੀ ਉਹਨੇ ਉਹਨੂੰ ਹੱਥ ਨਹੀਂ ਲਾਇਆ ਕੁੜੀ ਨੂੰ। ਤਾਂ ਕੁੜੀ ਚੁੱਪ ਕਰਕੇ ਖੜ੍ਹ ਗਈ। ਤਾਂ ਉਹ ਪੁੱਛਦੀ ਹੈ ਫਿਰ ਵੀ ਕੀ ਹੋਇਆ? ਉਹਦਾ ਬਾਪ ਦੱਸਦਾ ਵੀ ਇਹਨੂੰ ਕੈਂਸਰ ਹੈ, ਤੇਰੀ ਮਾਂ ਹੈ ਇਹ। ਹੁਣ ਉਹ ਕੁੜੀ ਆਪਦੀ ਮਾਂ ਦੇ ਨਾਲ ਇੰਨਾ ਪਿਆਰ ਕਰਦੀ ਹੈ, ਉਹਦੇ ਮੰਜੇ 'ਤੇ ਬੈਠ ਕੇ ਉਹਨੂੰ ਚਿੰਬੜ ਜਾਂਦੀ ਹੈ। ਨਾ ਚਾਹੁੰਦੇ ਹੋਏ ਵੀ ਫਿਰ ਉਹਦੀ ਮਾਂ ਵੀ ਬਹੁਤ ਰੋਂਦੀ ਹੈ, ਉਹਨੂੰ ਜੱਫੀ ਪਾ ਲੈਂਦੀ ਹੈ। ਤਾਂ ਕੁੜੀ ਉਹਨਾਂ ਨੂੰ ਆਪਦੇ ਘਰੇ ਲੈ ਜਾਂਦੀ ਹੈ, ਕਿਉਂ ਇਕੱਲੀ ਰਹਿੰਦੀ ਹੁੰਦੀ ਹੈ। ਘਰੇ ਲਿਜਾ ਕੇ ਹੁਣ ਉਹ ਵਧੀਆ ਹੋਸਪਿਟਲ ਦੇ ਵਿੱਚ ਆਪਦੀ ਮਾਂ ਨੂੰ ਦਾਖਲ ਕਰਦੀ ਹੈ। ਤਾਂ ਉੱਥੇ ਉਹਦਾ ਇਲਾਜ ਹੋ ਜਾਂਦਾ, ਉਹ ਠੀਕ ਹੋ ਜਾਂਦੀ ਹੈ। ਜਦੋਂ ਠੀਕ ਹੋ ਜਾਂਦੀ ਹੈ ਤਾਂ ਹੁਣ ਉਹ ਉਹਨਾਂ ਨੂੰ ਆਪਦੇ ਕੋਲ ਰੱਖਦੀ ਹੈ ਅਤੇ ਆਪਦਾ ਵਿਆਹ ਕਰਾਉਂਦੀ ਹੈ। ਉੱਥੇ ਹੀ ਘਰ ਜਮਾਈ ਰਹਿੰਦਾ ਕੋਈ, ਜਿਹੇ ਜਿਹੇ ਉਹ ਆਪ ਤੇ ਅਮੀਰ ਹੋਇਆ ਜੀ, ਕੋਈ ਮੁੰਡਾ ਲੱਭਿਆ ਹੋਇਆ ਉਹਨੇ ਵਕੀਲ।
ਉਹ ਵੀ ਉਹਦੇ ਮਾਂ ਪਿਓ ਦੀ ਸੇਵਾ ਕਰਦਾ ਵੀ ਇਹ ਮੇਰੇ ਸੱਸ ਸਹੁਰਾ ਨੇ, ਇਹਨਾਂ ਦੀ ਜੰਮੀ ਹੋਈ ਧੀ ਹੈ ਇਹ। ਸੋ ਇੰਨੀ ਕੁ ਮੇਰੀ ਕਹਾਣੀ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।